ਲਓ ਜੀ, ਇਹ ਹੈਗਾ ਚੰਨ ਕਰਿਆਨੇ ਵਾਲਾ। ਮੈਨੂੰ ਲੱਗਦਾ ਵੀ ਇਹ ਸ਼ਾਇਦ ਨਰਸਰੀ 'ਚ ਗਿਆ ਹੋਣਾ, ਕਿਉਂਕਿ ਇਹਨੂੰ ਬਹੁਤ ਸ਼ੌਂਕ ਹੈ ਸੇਵਾ ਦਾ। ਥੋੜ੍ਹੀ ਦੂਰ ਹੈ। ਨੜਿਨਵੇਂ ਪਰਸੈਂਟ ਉਮੀਦ ਜਦੋਂ ਦੁਕਾਨ ਬੰਦ ਹੋਵੇ ਨਾ ਚੰਨ ਦੀ, ਤੇ ਸਮਝੋ ਡੇਅਰੀ ਤੇ ਹੈ, ਨਰਸਰੀ ਤੇ ਯਾਨੀ ਕਿ। ਆ ਵੇਖ, ਵਾਕਈ ਗੱਲ ਮੇਰੀ ਸੱਚੀ ਨੇ। ਮੈਂ ਕਿਹਾ ਸੀ ਨਾ ਵੀ ਚੰਨ ਨਰਸਰੀ ਵਿੱਚ ਹੋਣਾ ਹੈ।
ਹਾਂਜੀ।
ਜਿਹੜਾ ਦੁਕਾਨ ਦਾ ਸ਼ਟਰ, ਮੈਂ ਨਾ ਦੁਕਾਨ ਤੋਂ ਲੱਗਿਆ, ਮੈਂ ਵੀ ਚੰਨ ਹੋਰ ਕਿਤੇ ਜਾਂਦਾ ਨਹੀਂ ਤਕਰੀਬਨ। ਤੇ ਮੈਨੂੰ ਲੱਗਦਾ ਵੀ ਉਹ ਨਰਸਰੀ ਵਿੱਚ ਹੀ ਗਿਆ ਹੋਣਾ, ਆਪਣੀ ਚੋਰੀ ਫੜਨੇ ਆ। ਤੇ ਅੱਜ ਵੇਖ ਲਓ, ਆ ਵੇਖ ਲਓ ਚੰਨ।
ਰੋਟੀ ਖਾਧੀ ਹੈ ਤੇ ਮੈਂ ਆਖਿਆ ਚੱਲ ਚੱਕ।
ਓ, ਇਹ ਰੋਟੀ ਹਜਮ ਕਰਨ ਦਾ ਤਰੀਕਾ ਹੈ, ਹੈਂ? ਵਾਹ ਜੀ।
ਉਹ ਬਣਾਈ ਹੈ ਥੋੜ੍ਹੀ ਜਿਹੀ ਥਾਂ।
ਵਾਹ ਜੀ ਵਾਹ, ਲੈ। ਉਹ ਕਿੱਡੀ ਥਾਂ ਸੋਹਣੀ ਲੱਗਣ ਲੱਗ ਪਈ ਹੈ, ਕਿ ਬਾਰਿਸ਼ ਪਈ ਨਾ, ਗੰਦ ਹੋ ਬੜਾ ਗਿਆ ਸੀ। ਹਾਂ, ਚੰਨ ਅੰਬ ਵੱਟ ਕੱਢੀਆਂ ਸੀ ਨਾ।
ਹਾਂ।
ਇਹ ਮੋਟਰ ਕੰਮ ਨਾ ਨਾ ਖਰਾਬ ਹੁੰਦਾ, ਹੁਣ ਰੁੱਖ ਬੜੇ ਵੱਧ ਜਾਣੇ ਸੀ ਨਾ। ਚੰਨ, ਇਹਦਾ ਕੁਛ ਇੰਤਜ਼ਾਮ, ਇਹਨਾਂ ਨੂੰ ਡੂੰਘਾ ਨੱਪਣਾ ਪੈਣਾ ਨਾ, ਨਾਲ ਇਹਦੀ ਸੋਟੀ ਬਣੀ ਜਾਂਦਾ ਐਸ ਅਮਰੂਦ ਨੂੰ। ਵਾਹ ਜੀ, ਵੈਰੀ ਗੁੱਡ ਚੰਨ ਦੇਖ। ਠੀਕ ਹੈ ਜੀ, ਪਿੰਡ ਵਾਲੇ ਤੁਸੀਂ ਕੋਈ ਸੋਚੋ, ਚਲੋ ਦੂਰ ਵਾਲੇ ਤਾਂ ਨਹੀਂ ਆ ਸਕਦੇ, ਤੇ ਜੋ ਰੋਟੀ ਖਾਂਦੇ ਜੇ ਤੇ ਦਸ ਮਿੰਟ ਆਇਓ, ਰੋਟੀ ਹਜਮ ਹੋ ਜਾਂਦੀ ਹੈ। ਤੇ ਰੋਟੀ ਖਾ ਜਾਂਦੇ ਸੌਂ ਤੇ ਢਿੱਡ ਹੀ ਛੱਡਣੀ ਤੁਸੀਂ, ਹੋਰ ਕੀ ਕਰਨਾ ਫਿਰ? ਤੇ ਦਸ ਵੀਹ ਮਿੰਟ ਲਵਾ ਕੇ ਕਰੋ, ਮਨ ਨੂੰ ਸ਼ਾਂਤੀ ਮਿਲਦੀ। ਬਾਕੀ ਆਮ ਸੁਣਿਆ ਹੋਇਆ ਵੀ ਪੁੰਨ ਵੀ ਮਿਲਦਾ ਹੈ। ਜੇ ਤੁਹਾਨੂੰ ਅੱਗੇ ਵੀ ਦੱਸਿਆ ਵੀ ਦੋ ਬੱਚਿਆਂ ਨੂੰ ਰੁਜ਼ਗਾਰ ਮਿਲ ਗਿਆ, ਇੱਕ ਆਰਮੀ 'ਚ ਤੇ ਇੱਕ ਉਹ ਦੂਜਾ ਕੀ ਚੰਡੀਗੜ੍ਹ, ਕਾਕਾ ਉਹਦਾ ਨਾਂ ਹੈ ਜਿਹੜਾ ਚੰਡੀਗੜ੍ਹ ਲੱਗਿਆ। ਤੇ ਕੀ ਇੱਥੇ ਮਹੀਨਾ ਵੀਹ ਦਿਨ ਸੇਵਾ ਨਾ ਕੀਤੀ, ਤੇ ਤੁਸੀਂ ਵੀ ਸੇਵਾ ਕੀਤੀ, ਇਹਦਾ ਮਤਲਬ ਪੁੰਨ ਮਿਲਦਾ ਹੈ, ਹੈ ਨਾ ਚੰਨ?
ਬਿਲਕੁਲ ਜੀ।
ਹਾਂ, ਹੁਣ ਉਹ ਪੈਸੇ ਆਣੇ ਸੀ, ਹੁਣ ਨੈੱਟ ਪਤਾ ਨਹੀਂ ਕੀ ਗੱਲ, ਮੋਬਾਈਲ ਹੀ ਨਹੀਂ ਚੱਲਦਾ ਪਿਆ। ਤੇਰੇ ਵਾਲੇ ਵੀ ਨਹੀਂ ਆਏ ਚੰਨ।
ਅੱਛਾ।
ਹੋਰ ਕਰੀਏ ਸੈੱਟ। ਤੇ ਅੱਗੇ ਵੀ ਦੋ ਚਾਰ ਫੋਨ ਆਏ ਨੇ, ਡਾਕਟਰ ਸਾਹਿਬ ਜੀ ਤੁਹਾਡੇ ਖਾਤੇ ਪੈਸੇ ਪਾਉਣੇ ਨੇ ਸੇਵਾ ਵਾਸਤੇ, ਤੇ ਸਾਨੂੰ ਦੱਸੋ। ਤੇ ਹੁਣ ਸਕੈਨਰ ਭੇਜ ਦੇਣੇ ਆ, ਜਿਹਨੇ ਪੈਸੇ ਸੇਵਾ ਪਾਉਣੀ ਹੋਵੇ ਸਕੈਨਰ 'ਚ ਪਾ ਸਕਦਾ ਜੀ। ਠੀਕ ਹੈ ਜੀ।